ਬਾਈ ਮਾਰਚ ਨੂੰ punjabi movie Majnoo release ਹੋਣ ਜਾ ਰਹੀ ਹੈ, ਤਾਂ ਮੇਰੇ ਨਾਲ ਇਸ ਮੂਵੀ ਦੇ ਮੇਨ ਲੀਡ ਜਿਹੜੇ ਕਿਰਦਾਰ ਨੇ ਪ੍ਰੀਤ ਬਾਠ ਨੇ, ਕਿਰਨ ਮੈਮ ਨੇ, ਤੇ ਨਾਲ ਸਿੰਗਰ ਨੇ ਅ, ਸਿਮਰਨ ਮੈਮ, ਤੇ ਨਾਲ ਨਾਲ ਗੁਰਪ੍ਰੀਤ ਭਾਜੀ ਵੀ ਨੇ, ਮਿਊਜ਼ਿਕ ਡਾਇਰੈਕਟਰ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਕਿ Majnoo ਨੇ, ਇੱਕ Majnoo ਤੇ ਦੋ ਫਿਲਮਾਂ ਵਿੱਚ ਲੈਲਾ ਕਿਸ ਤਰ੍ਹਾਂ ਆ ਗਈਆਂ ਜੀ?
ਤੇ ਅ, ਮੈਨੂੰ ਲੱਗਦਾ ਕਹਾਣੀ ਨੇ ਡਿਸਾਈਡ ਕੀਤਾ ਕਿ ਦੋ ਲੈਲਾ ਹੋਣੀ ਚਾਹੀਦੀਆਂ, ਇੱਕ Majnoo ਹੋਣਾ ਚਾਹੀਦਾ।
ਹਾਂ
ਤੇ ਅ, ਅਸੀਂ ਤਾਂ ਜੀ ਅ, ਅਦਾਕਾਰ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਲੱਗ-ਅਲੱਗ ਕਹਾਣੀਆਂ ਦਿਖਾਈਏ, ਤੇ ਪੁਰਾਣੀ ਲੈਲਾ Majnoo ਵਾਲੀ ਦਾ ਕੋਈ ਲੈਣਾ ਦੇਣਾ ਨਹੀਂ ਇਸ ਫਿਲਮ ਦਾ। ਇਹ ਇੱਕ ਨਵੇਂ ਯੁੱਗ ਦੀ, ਨਵੇਂ ਬੱਚਿਆਂ ਦੀ ਨਵੀਂ ਇੱਕ ਲਵ ਸਟੋਰੀ ਦਿਖਾਈ ਹੈ ਅਸੀਂ, ਤੇ ਸਾਡੀ ਇਸ ਲਵ ਸਟੋਰੀ 'ਚ ਦੋ ਲੈਲਾ ਦੀ ਜਗ੍ਹਾ ਸੀਗੀ ਤਾਂ ਕਰਕੇ ਹੈ, ਪਰ ਅਸਲ 'ਚ ਕੋਈ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਦੋ ਲੈਲਾ ਹੋਣੀ ਚਾਹੀਦੀਆਂ।
ਪਰ ਕਹਿੰਦੇ ਇੱਕ ਮਿਆਨ 'ਚ ਦੋ ਤਲਵਾਰਾਂ ਆਉਂਦੀਆਂ ਨਹੀਂ, ਫਿਰ ਦੋ ਦੋ ਕਿਸ ਤਰ੍ਹਾਂ ਲੈਲਾ ਆ ਗਈਆਂ ਇੱਕ Majnoo ਦੇ ਵਿੱਚ?
ਨਹੀਂ ਆਈਆਂ ਨਾ ਜੀ, ਆਹੀ ਤਾਂ ਕਹਾਣੀ ਹੈ। ਉਹ ਤੁਸੀਂ ਹਾਲ ਨਹੀਂ ਦੇਖਿਆ Majnoo ਦਾ ਟ੍ਰੇਲਰ 'ਚ?
ਇੱਧਰ ਉੱਧਰ ਰੱਖ ਲਓ ਤਲਵਾਰ, ਐਡੀ ਕਿਹੜੀ ਗੱਲ।
ਤੁਸੀਂ ਤੁਸੀਂ ਟ੍ਰੇਲਰ 'ਚ ਦੇਖਿਆ ਨਹੀਂ Majnoo ਵਿਚਾਰਾ ਕਦੇ ਇੱਧਰ ਜਾ ਰਿਹਾ, ਕਦੇ ਇੱਧਰ ਜਾ ਰਿਹਾ। ਹੁਣ ਇਸ ਕਰਕੇ ਇਹ ਗੱਲ ਸਹੀ ਹੈ, ਦੋ ਤਲਵਾਰਾਂ ਇੱਕ ਮਿਆਨ 'ਚ ਨਹੀਂ ਰਹਿ ਸਕਦੀਆਂ, ਜਾਂ ਤਾਂ ਅਲੱਗ-ਅਲੱਗ ਮਿਆਨ ਰੱਖਣੀ ਪੈਣੀ ਹੈ
ਹਾਂ ਹੂੰ
ਹਾਂ, ਮੈਂ
ਜਾਂ ਫਿਰ ਇੱਕੋ ਤਲਵਾਰ ਰੱਖਣੀ ਪੈਣੀ।
ਜਾਂ ਫਿਰ ਦੋ Majnoo ਦੋ ਲੈਲਾ ਹੋਣੀਆਂ ਚਾਹੀਦੀਆਂ।
ਇਹ ਵੀ ਹੋ ਸਕਦਾ, ਬਿਲਕੁਲ ਬਿਲਕੁਲ ਹੋ ਸਕਦਾ।
ਤੇ ਕਿਸ ਤਰ੍ਹਾਂ ਦੀ ਮਿਹਨਤ ਲੱਗੀ ਹੈ, ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ ਔਰ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਇਸ ਫਿਲਮ ਨੂੰ ਲੈ ਕੇ?
ਅ, ਮਿਹਨਤ ਬਹੁਤ ਕੀਤੀ ਹੈ ਜੀ ਸਾਰਿਆਂ ਨੇ। ਆਲਮੋਸਟ ਦੋ ਢਾਈ ਸਾਲ ਅਸੀਂ ਇਸ ਫਿਲਮ ਨੂੰ ਦਿੱਤੇ ਆ। ਕਈ ਵਾਰ ਰੀਸ਼ੂਟ ਹੋਈ ਫਿਲਮ, ਮਤਲਬ ਪ੍ਰੋਡਿਊਸਰਸ ਵੱਲੋਂ, ਡਾਇਰੈਕਟਰ ਵੱਲੋਂ ਕੋਈ ਕਮੀ ਨਹੀਂ ਛੱਡੀ ਗਈ। ਕਈ ਵਾਰ ਕੀ ਹੁੰਦਾ ਜੀ, ਜਦੋਂ ਇਨੀਸ਼ੀਅਲੀ ਤੁਸੀਂ ਫਿਲਮ ਸ਼ੁਰੂ ਕਰਦੇ ਹੋ ਤਾਂ ਕੁਛ ਚੀਜ਼ਾਂ ਜਿਵੇਂ ਸੋਚੀਆਂ ਹੁੰਦੀਆਂ ਉਵੇਂ ਨਹੀਂ ਹੁੰਦੀਆਂ, ਕੁਛ ਚੀਜ਼ਾਂ ਜਿਵੇਂ ਤੁਸੀਂ ਨਹੀਂ ਸੋਚੀਆਂ ਹੁੰਦੀਆਂ ਵਧੀਆ ਵੀ ਹੋ ਜਾਂਦੀਆਂ। ਤੇ ਫਿਰ ਜਦੋਂ ਤੁਸੀਂ ਐਡਿਟ ਕਰਦੇ ਹੋ, ਫਿਲਮ ਵੇਖਦੇ ਹੋ, ਜ਼ਿਆਦਾਤਰ ਫਿਲਮਾਂ 'ਚ ਲੋਕੀ ਕਹਿੰਦੇ ਕਿ ਯਾਰ ਚੱਲ ਹੁਣ ਹੋ ਗਿਆ, ਹੁਣ ਦੁਬਾਰਾ ਨਹੀਂ ਛੇੜਨਾ।
ਹੂੰ
ਪਰ ਇਸ ਟੀਮ ਦੀ ਸਾਡੇ ਦੀ ਸਿਫਤ ਕਰਨੀ ਬਣਦੀ ਹੈ ਕਿ ਇਹਨਾਂ ਨੇ ਦੇਖਿਆ ਕਿ ਯਾਰ ਇੱਥੇ ਲੋੜ ਹੈ, ਇੱਥੇ ਅਸੀਂ ਥੋੜ੍ਹੇ ਕਮਜ਼ੋਰ ਆ, ਇੱਥੇ ਜੇ ਦੁਬਾਰਾ ਹੋ ਜੇ ਤਾਂ ਪੁੱਛੋ। ਫਿਰ ਆਰਟਿਸਟਸ ਦੀ ਵੀ ਸਿਫਤ ਕਰਨੀ ਬਣਦੀ ਹੈ, ਸੀਨੀਅਰ ਆਰਟਿਸਟ ਸਾਰਿਆਂ ਨੇ ਸਾਨੂੰ ਕਈ ਵਾਰ ਟਾਈਮ ਦਿੱਤਾ, ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹੂੰ
ਅਤੇ ਓਵਰਆਲ ਜੇ ਤੁਸੀਂ ਮਿਹਨਤ ਦੀ ਗੱਲ ਕਰ ਰਹੇ ਸੀ, ਮੈਂ ਉਹ ਤੁਹਾਨੂੰ ਦੱਸ ਰਿਹਾ ਕਿ ਸਾਰਿਆਂ ਨੇ ਬੜੇ ਦਿਲ ਨਾਲ ਜਾਨ ਨਾਲ ਲਾਈ ਹੈ। ਐਕਚੁਅਲੀ ਸਾਰੇ ਹੀ Majnoo ਨੇ ਇਸ ਫਿਲਮ ਦੇ, ਕਿਉਂਕਿ ਸਾਰੇ ਤੁਸੀਂ ਦੇਖ ਰਹੇ ਹੋ ਜਿਹੜਾ ਸਾਡੇ ਨਾਲ ਟੀਮ ਵੀ ਸਾਰੀ ਆਈ ਹੈ, ਬਹੁਤ ਐਕਸਾਈਟਿਡ ਨੇ ਫਿਲਮ ਨੂੰ ਲੈ ਕੇ, ਅਤੇ ਉਮੀਦਾਂ ਚੰਗੀਆਂ ਨੇ।
ਹੂੰ ਜੀ।
ਹਰ ਬੰਦਾ ਜਿਹੜਾ ਫਿਲਮ ਨਾਲ ਜੁੜਦਾ ਉਹ ਚਾਹੁੰਦਾ ਕਿ ਮੇਰੀ ਫਿਲਮ ਹਿੱਟ ਹੋਵੇ। ਮੈਂ ਵੀ ਉਹਨਾਂ ਚੋਂ ਇੱਕ ਹਾਂ, ਮੈਂ ਵੀ ਚਾਹੂੰਗਾ ਕਿ ਮੇਰੀ ਫਿਲਮ।
ਕੰਟੈਂਟ ਜ਼ਿਆਦਾ ਮੰਗਦੇ ਨੇ ਅੱਜ ਕੱਲ੍ਹ ਲੋਕ, ਜਿਹੜੇ ਕਿ ਕੰਟੈਂਟ ਕੀ ਖਾਸ ਕੀ ਲੈ ਕੇ ਆਏ ਹੋ?
ਖਾਸ ਇਹ ਹੈ ਜੀ ਕਿ ਇੱਕ ਤਾਂ ਮਿਊਜ਼ੀਕਲ ਲਵ ਸਟੋਰੀ ਹੈ। You know ਅਸੀਂ ਖੁਸ਼ਕਿਸਮਤ ਹਾਂ ਕਿ ਗੁਰਮੀਤ ਸਿੰਘ ਜੀ ਨੇ ਮਿਊਜ਼ਿਕ ਕੀਤਾ ਇਸ ਫਿਲਮ ਦਾ। ਸਿਰਫ ਮਿਊਜ਼ਿਕ ਹੀ ਨਹੀਂ ਕੀਤਾ, ਬੈਕਗਰਾਊਂਡ ਸਕੋਰ ਵੀ ਦਿੱਤਾ। ਅਸੀਂ ਇੱਕ ਲਵ ਸਟੋਰੀ ਬਣਾ ਰਹੇ ਹਾਂ ਅਤੇ ਜੇ ਬਿਨਾਂ ਮਿਊਜ਼ਿਕ ਤੋਂ ਤੁਸੀਂ ਇਮੈਜਿਨ ਨਹੀਂ ਕਰ ਸਕਦੇ ਇਹ ਚੀਜ਼ਾਂ। ਇੱਕ ਜਿਵੇਂ ਕਈ ਵਾਰ ਹੋਇਆ, ਅੱਜ ਦੀ ਗੱਲ ਨਹੀਂ, ਕਿ ਗਾਣੇ ਹਿੱਟ ਹੋ ਜਾਂਦੇ ਆ ਤਾਂ ਫਿਲਮਾਂ ਹਿੱਟ ਹੋ ਜਾਂਦੀਆਂ। ਸਾਡੇ ਨਾਲ ਵੀ ਕੁਛ ਇੱਦਾਂ ਹੀ ਹੋ ਰਿਹਾ, ਸਾਡੇ ਕੁਛ ਗਾਣੇ ਬਹੁਤ ਚੰਗੇ ਚੱਲ ਰਹੇ ਨੇ ਤਾਂ ਸਾਡੀ ਉਮੀਦਾਂ ਥੋੜ੍ਹੀਆਂ ਵੱਧ ਗਈਆਂ ਨੇ। ਅਤੇ ਜੇ ਅਲੱਗ ਦੀ ਗੱਲ ਕਰੀਏ, ਅਸੀਂ ਕੋਸ਼ਿਸ਼ ਕੀਤੀ ਹੈ, ਜਿਵੇਂ ਤੁਸੀਂ ਟ੍ਰੇਲਰ ਵੀ ਦੇਖਿਆ ਹੋਣਾ, ਜਦੋਂ ਆਮ ਇੱਕ punjabi ਫਿਲਮ ਦਾ ਟ੍ਰੇਲਰ ਕੱਟਦੇ ਨਾ ਤਾਂ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਭ ਕੁਝ ਦਿਖਾ ਦਈਏ।
ਜੀ।
You know ਹੁਣ ਸਾਡੇ ਕੋਲ ਨਿਰਮਲ ਰਿਸ਼ੀ ਜੀ ਵੀ ਹੈਗੇ ਨੇ, ਮਲਕੀਤ ਰੌਣੀ ਜੀ, ਸ਼ਵਿੰਦਰ ਮਾਲ ਜੀ, ਗੁਰਪ੍ਰੀਤ ਭੰਗੂ ਮੈਮ, ਪਰ ਮੇਕਰਸ ਨੇ ਇਹ ਟ੍ਰੇਲਰ ਮਿਊਜ਼ਿਕ, ਮਿਊਜ਼ੀਕਲ ਜਰਨੀ ਤੇ ਤਿੰਨੋਂ ਕੈਰੈਕਟਰਸ ਤੇ ਹੀ ਕੱਟਿਆ ਮੇਨਲੀ। ਸੋ ਜਦੋਂ ਮੈਂ ਟ੍ਰੇਲਰ ਦੇਖਿਆ ਸੀ, ਮੈਨੂੰ ਵੀ ਲੱਗ ਰਿਹਾ ਸੀ ਕਿ ਸ਼ਾਇਦ ਜਿਹੜੀ ਕਾਮੇਡੀ ਹੈ ਫਿਲਮ 'ਚ ਉਹ ਵੀ ਦਿਖਾਈ ਜਾਊਗੀ, ਬਟ ਨਹੀਂ, ਉਹਨਾਂ ਨੇ ਬਿਲਕੁਲ ਇੱਕ ਮਿਊਜ਼ੀਕਲੀ ਹੀ ਦਿਖਾਇਆ ਜੋ ਅਸੀਂ ਚਾਹੁੰਦੇ ਹਾਂ ਕਿ ਤਿੰਨ ਕੈਰੈਕਟਰਸ ਤੇ ਸਾਡੇ ਫੋਕਸ ਰਵੇ, ਸਾਡੀ ਲਵ ਸਟੋਰੀ ਜਿਹੜੀ Majnoo ਤੇ ਉਹਨਾਂ ਦੇ ਦੋਨਾਂ ਦੀ ਆਪਾਂ ਦਿਖਾ ਰਹੇ ਹਾਂ, ਉਹਦੇ ਤੇ ਧਿਆਨ ਰਵੇ। ਇਹ ਟ੍ਰੇਲਰ 'ਚ ਮੈਨੂੰ ਬੜਾ ਵਧੀਆ ਲੱਗਿਆ ਸੀ।
ਬਾਈ ਤਰੀਕ ਹੁਣ ਨੇੜੇ ਆ ਗਈ, ਦਿਲ ਦੀ ਧੜਕਣਾ ਵੀ ਤੇਜ਼ ਹੋ ਗਈ।
ਹੋ ਰਹੀਆਂ ਜੀ, ਹਰ ਵਾਰ ਹੁੰਦੀਆਂ। ਚਲੋ ਮੇਰੀ ਪਹਿਲੀ ਨਹੀਂ ਹੈ, ਇਸ ਕਰਕੇ ਥੋੜ੍ਹਾ ਜਿਹਾ ਯੂਜ਼ ਟੂ ਆ ਇਸ ਚੀਜ਼ ਨੂੰ ਲੈ ਕੇ, ਬਟ ਜਿਵੇਂ ਜਿਵੇਂ ਇਹ ਮੈਂ ਕਹਿ ਰਿਹਾ, ਇਹ ਮੈਂ ਹੁਣ ਵੈਸੇ ਕੈਮਰੇ ਅੱਗੇ ਕਹਿ ਰਿਹਾ, ਪਰ ਜਿਵੇਂ ਜਿਵੇਂ ਦਿਨ ਲੱਗ ਜਾਂਦੇ ਨਾ, ਜਦੋਂ ਪੋਸਟਰ ਆਉਂਦਾ three days to go, two days to go, ਉਹ ਫਿਰ ਯਾਦ ਆਉਂਦੀਆਂ ਚੀਜ਼ਾਂ, ਉਹ ਫੀਲਿੰਗਸ ਦੁਬਾਰਾ ਜਾਗਦੀਆਂ। ਜਿਸ ਫਰਾਈਡੇ ਫਿਲਮ ਲੱਗਣੀ ਹੁੰਦੀ ਹੈ, ਉਹ ਜਿਹੜੀ ਥਰਸਡੇ ਦੀ ਰਾਤ ਹੁੰਦੀ ਹੈ ਬੜੀ ਔਖੀ ਨਿਕਲਦੀ ਹੈ। ਉਸ ਤੋਂ ਲੈ ਕੇ ਫਿਰ ਪੂਰਾ ਜਿਹੜਾ ਫਰਾਈਡੇ ਜਦ ਤੱਕ ਜਾਂਦਾ ਨਹੀਂ, ਉਦ ਤੱਕ ਫਿਲਮ ਮੇਕਰਸ ਨੂੰ ਨੀਂਦ ਨਹੀਂ ਆਉਂਦੀ। ਸਾਡਾ ਵੀ ਕੁਛ ਇੱਦਾਂ ਦਾ ਹੀ ਹਾਲ ਹੈ।
ਹੂੰ ਚਲੋ ਕਿਰਨ ਮੈਮ ਨਾਲ ਵੀ ਗੱਲਬਾਤ ਕਰ ਲੈ। ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ, ਇਹ ਮੂਵੀ ਜਿਹੜੀ ਆ ਰਹੀ ਹੈ ਬਾਈ ਤਰੀਕ ਨੂੰ, ਤਾਂ ਤੁਸੀਂ ਲੀਡ ਰੋਲ ਕਰ ਰਹੇ ਹੋ?
ਹਾਂਜੀ ਸਰ, ਸਾਡਾ ਦੋ ਕੁੜੀਆਂ ਦਾ ਕੈਰੈਕਟਰ ਹੈ ਤੇ ਸੈਬੀ ਨੇ ਵੀ ਬਹੁਤ ਵਧੀਆ ਕੰਮ ਕੀਤਾ ਸਰ, ਤੇ ਮੈਂ ਵੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਮਤਲਬ ਵਧੀਆ ਇੱਕ ਸਟੋਰੀ ਦੇ ਨਾਲ ਇੱਕ ਵਧੀਆ ਐਕਟ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਈਏ।
ਮੈਂ ਤਾਂ ਕੀ ਕਹੂੰਗਾ, ਮੈਂ ਵੀ ਵਧੀਆ ਹੀ ਕੰਮ ਕੀਤਾ ਹੈ।
ਇਹਨੇ ਨਹੀਂ ਕੀਤਾ? ਨਹੀਂ ਨਹੀਂ,
ਨਹੀਂ ਨਹੀਂ, ਆਪਣੀ ਗੱਲ।
ਹਾਂ,
Majnoo ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਜ਼ਿਆਦਾ ਵਧੀਆ। ਜੇ Majnoo ਨਹੀਂ ਹੁੰਦਾ ਤਾਂ Majnoo ਫਿਲਮ ਨਹੀਂ ਹੁੰਦੀ।
punjabi ਸਿਨੇਮਾ ਦਾ ਦੌਰ ਗੋਲਡਨ ਪੀਰੀਅਡ ਵਿੱਚ ਗੁਜ਼ਰ ਰਿਹਾ ਤੇ ਲੋਕ ਕੰਟੈਂਟ ਬੇਸ ਮੂਵੀ ਜ਼ਿਆਦਾ ਪਸੰਦ ਕਰਦੇ ਨੇ। ਇਸ ਵਿੱਚ ਮੇਨ ਕੀ ਕੰਟੈਂਟ ਲੈ ਕੇ ਆਏ?
ਬਿਲਕੁਲ ਸਰ, ਇਹ ਤੁਸੀਂ ਬਹੁਤ ਵਧੀਆ ਗੱਲ ਪੁੱਛੀ। ਮੈਂ ਵੀ ਕੰਟੈਂਟ ਨੂੰ ਹੀ ਮੈਂ ਚਾਹੁੰਦੀ ਹਾਂ ਕਿ ਕੰਟੈਂਟ ਹੀ ਅੱਗੇ ਆਉਣਾ ਚਾਹੀਦਾ। ਇੱਕ ਕੰਟੈਂਟ ਇੱਦਾਂ ਦਾ ਹੋਣਾ ਚਾਹੀਦਾ ਕਿ ਲਾਈਕ ਜਦੋਂ ਅਸੀਂ punjabi ਫਿਲਮ ਦੇਖ ਰਹੇ ਹਾਂ, ਫਿਰ ਕੋਈ ਵੀ ਫਿਲਮ ਦੇਖ ਰਹੇ ਹਾਂ, ਤੇ ਸਾਨੂੰ ਕਿਤੇ ਨਾ ਕਿਤੇ ਉਹ ਕਨੈਕਟ ਕਰੇ। ਉਹ ਅਸੀਂ ਮਤਲਬ ਉਹਨੂੰ ਅਸੀਂ ਉੱਠ ਕੇ ਨਾ ਜਾਈਏ, ਸਾਨੂੰ ਪਤਾ ਸਾਨੂੰ ਇੱਦਾਂ ਲੱਗੇ ਕਿ ਹੁਣ ਕੀ ਹੋਣਾ, ਹੁਣ ਕੀ ਹੋਣਾ, ਹੁਣ ਕੀ ਹੋਣਾ। ਅਤੇ ਕੰਟੈਂਟ ਜ਼ਰੂਰ ਹੋਣਾ ਚਾਹੀਦਾ। ਅਤੇ ਮੈਂ ਮੇਰੀ ਇਹ ਕੋਸ਼ਿਸ਼ ਹੈ ਕਿ ਅਸੀਂ ਅੱਗੇ ਵੀ ਜਿਹੜੀਆਂ ਫਿਲਮਾਂ ਬਣਾਵਾਂਗੇ, ਉਹਦੇ ਵਿੱਚ ਪੰਜਾਬ ਨੂੰ ਐਕਸਪਲੋਰ ਐਕਸਪਲੋਰ ਕਰੀਏ। punjabi ਜਿਹੜਾ ਅਸੀਂ ਪੰਜਾਬ ਪੰਜਾਬ ਜਿੱਦਾਂ ਅਸੀਂ ਥੋੜ੍ਹਾ ਜਿਹਾ ਭੁੱਲਦੇ ਜਾ ਰਹੇ ਹਾਂ, ਅਤੇ ਮੈਨੂੰ ਇੱਦਾਂ ਲੱਗਦਾ ਕਿ ਖੇਤਾਂ 'ਚ ਜਾ ਕੇ ਸ਼ੂਟ ਕਰਨਾ ਅਤੇ ਪੰਜਾਬ ਦਿਖਾਉਣਾ, ਕੱਚੇ ਘਰ ਦਿਖਾਉਣੇ, ਉਹ ਥੋੜ੍ਹਾ ਜਿਹਾ ਮੈਨੂੰ ਵਧੀਆ ਲੱਗਦਾ ਸਰ, ਅਤੇ ਉਹ ਅਸੀਂ ਵਾਪਿਸ ਅਸੀਂ ਉਸੇ ਨੂੰ ਕਰਾਂਗੇ ਨੈਕਸਟ ਫਿਲਮ ਵਿੱਚ।
ਤਾਂ ਮੇਰੇ ਨਾਲ ਮਿਊਜ਼ਿਕ ਡਾਇਰੈਕਟਰ ਵੀ ਗੁਰਮੀਤ ਭਾਜੀ ਵੀ ਨੇ, ਕਿਉਂਕਿ ਮਿਊਜ਼ਿਕ ਕਹਿੰਦੇ ਰੂਹ ਦੀ ਖੁਰਾਕ ਹੈ ਜੀ, ਮਿਊਜ਼ਿਕ ਤੋਂ ਬਗੈਰ ਕਹਿੰਦੇ ਮਜ਼ਾ ਨਹੀਂ ਆਉਂਦਾ, ਹਨਾ? ਤੇ ਤੁਸੀਂ ਇੱਥੇ ਵਿੱਚ ਮਿਊਜ਼ਿਕ ਦਿੱਤਾ, ਤਾਂ ਕਿਸ ਤਰ੍ਹਾਂ ਦੀ ਤੁਸੀਂ ਮਿਊਜ਼ਿਕ ਦਿੱਤਾ, ਉਹਦੇ ਬਾਰੇ ਦੱਸੋ
ਮਿਊਜ਼ਿਕ ਕੋਸ਼ਿਸ਼ ਕੀਤੀ ਜੀ, ਹਰ ਫਿਲਮ 'ਚ ਕੋਸ਼ਿਸ਼ ਕਰੀਦੀ ਹੈ ਕਿ ਅੱਛਾ ਮਿਊਜ਼ਿਕ ਹੋਏ, ਅੱਛੇ ਗਾਣੇ ਹੋਣ, ਗਾਣੇ ਦੀ ਅੱਛੀ ਰੀਚ ਹੋਏ, ਗਾਣੇ ਕਮਰਸ਼ੀਅਲੀ ਬਹੁਤ ਅੱਛੇ ਹੋਣ।
ਜੀ।
ਕਈ ਵਾਰ ਇੱਦਾਂ ਵੀ ਮੈਂ ਮੈਂ ਆਪਣੇ ਮਿਊਜ਼ਿਕ 'ਚ ਇੱਦਾਂ ਟਰਾਈ ਕਰਦਾ ਰਹਿੰਦਾ ਕਿ ਕਈ ਵਾਰੀ ਇੱਦਾਂ ਨਾ ਹੋ ਜਾਏ ਕਿ ਗਾਣਾ ਜਿਹੜਾ ਸਿਰਫ ਫਿਲਮ ਤੱਕ ਰਹਿ ਜਾਏ। ਕਈ ਵਾਰ ਇੱਦਾਂ ਵੀ ਹੁੰਦਾ ਨਾ, ਤੁਸੀਂ ਫਿਲਮ 'ਚ ਗਾਣਾ ਵੇਖਿਆ ਅਤੇ ਫਿਰ ਬਾਹਰ ਵੇਖਣ ਦਾ ਜੀ ਬਾਹਰ ਸੁਣਨ ਦਾ ਮਨ ਨਹੀਂ ਕਰਦਾ। ਅਤੇ ਮੈਂ ਕੋਸ਼ਿਸ਼ ਆਹੀ ਕਰਦਾ ਕਿ ਗਾਣਾ ਇੱਦਾਂ ਦਾ ਹੋਵੇ ਜਿਹੜਾ ਫਿਲਮ 'ਚ ਵੀ ਵੇਖਣ 'ਚ ਮਨ ਕਰੇ। ਅਗਰ ਤੁਸੀਂ ਇਕੱਲਾ ਗਾਣਾ ਸੁਣਨਾ ਚਾਹੁੰਦੇ ਹੋ ਨਾ, ਕਿਤੇ ਸਟਰੀਮਿੰਗ 'ਤੇ ਸੁਣਨਾ ਚਾਹੁੰਦੇ ਹੋ, ਤੁਸੀਂ ਸਪੋਟੀਫਾਈ 'ਤੇ ਸੁਣਨਾ ਚਾਹੁੰਦੇ ਹੋ, ਤੁਸੀਂ YouTube 'ਤੇ ਸੁਣਨਾ ਚਾਹੁੰਦੇ ਹੋ, ਸਪੋਟੀਫਾਈ ਵਗੈਰਾ 'ਤੇ ਵੀ ਉਹ ਗਾਣੇ ਦੀ ਰੀਚ ਹੋਵੇ ਅਤੇ ਕਮਰਸ਼ੀਅਲ ਗਾਣੇ ਹੋਣ ਜਿਹੜੇ ਸੁਣੇ ਜਾਣ। ਅਤੇ ਕੋਸ਼ਿਸ਼ ਕੀਤੀ ਹੈ ਪਿਕਚਰ ਦੇ ਅਕੋਰਡਿੰਗ ਵੀ। ਅੱਛੇ ਸਿੰਗਰ ਨੇ, ਬਹੁਤ ਸਾਰੇ ਵਧੀਆ ਸਿੰਗਰ ਹੈ, ਜਿਹੜੇ ਪੁਰਾਣੇ ਓਲਡ ਸਿੰਗਰ ਵੀ ਨੇ, ਨਵੇਂ ਸਿੰਗਰ ਹੈ। ਸਿਮਰਨ ਨੇ ਬਹੁਤ ਅੱਛਾ ਗਾਇਆ, ਨਛੱਤਰ ਭਾਜੀ ਉਹਨਾਂ ਨੇ ਬਹੁਤ ਅੱਛਾ ਗਾਇਆ, ਕਮਲ ਖਾਨ ਹੈ, ਹਸ਼ਮਤ ਸੁਲਤਾਨਾ ਜੀ ਹੈ, ਅਤੇ ਆਪਣਾ ਜਿਹੜੇ ਜੈਸਮੀਨ ਅਖਤਰ ਹੈ, ਤੇ ਕੁਛ ਇੱਕ ਅੱਧ ਗਾਣਾ ਮੈਂ ਵੀ ਉੱਦਾਂ ਹੀ ਗਾਤਾ, ਉਹ ਮੈਂ ਉੱਦਾਂ ਹੀ ਗਾਤਾ।
ਤੁਸੀਂ ਵੀ ਥੋੜੇ ਥੋੜੇ ਚੰਦ ਜੇ ਉਹਦੇ ਬੋਲ ਥੋੜੇ ਜਿਹੇ ਸੁਣਾ ਸੁਣਾ ਦਿਓ।
ਮੇਰੇ ਕੋਲ ਗਾਣੇ ਗਾਣੇ ਗਾਣ ਵਾਲੇ ਲੋਕ ਬੁਲਾਏ ਆ, ਬੁਲਾਏ ਗਾਣੇ ਜਿਨ੍ਹਾਂ ਨੇ ਗਾਣੇ ਗਾਣ ਤੇ ਗਾਣੇ ਅੱਛੇ ਨੇ ਉਹਦੇ 'ਚ ਗਾਣ ਵਾਲੇ।
ਜੀ ਜੀ ਥੋੜੇ ਥੋੜੇ ਉਹਦਾ ਅ, ਮੁਖੜਾ ਸੁਣਾ ਦਿਓ, ਮੁਖੜਾ ਸੁਣਾ ਦਿਓ।
ਤੇ ਬਾਕੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਪਿਕਚਰ ਨੂੰ, ਪਿਕਚਰ ਜੈਲ ਹੋਣੀ ਚਾਹੀਦੀ ਹੈ। ਦੇਖੋ, ਮੈਂ ਪਿਕਚਰ 'ਚ ਕਈ ਵਾਰ ਕੀ ਕਹਿੰਦਾ ਕਿ ਬਹੁਤ ਵਾਰੀ ਇੱਦਾਂ ਹੁੰਦਾ ਕਿ ਤੁਸੀਂ ਪਹਿਲੀ ਫਿਲਮਾਂ 'ਚ ਦੇਖਿਆ ਹੋਣਾ ਕਿ ਜਦੋਂ ਗਾਣਾ ਆਉਂਦਾ ਸੀ, ਤੁਸੀਂ ਨੋਟ ਕਰਨਾ, ਸ਼ਾਇਦ ਅਸੀਂ ਆਪਣੇ ਵੇਲੇ 'ਚ ਹਮੇਸ਼ਾ ਦੇਖਿਆ ਕਿ ਜਦੋਂ ਗਾਣਾ ਆਉਂਦਾ ਸੀ ਲੋਕੀ ਕਹਿੰਦੇ ਸੀ ਵਾਸ਼ਰੂਮ ਚੱਲੀਏ।
ਹੂੰ ਗਾਣੇ ਤੋਂ ਬੋਰ ਹੋ ਜਾਂਦੇ ਸੀ।
ਹੁੰਦਾ ਸੀ ਇੱਦਾਂ? ਇੱਦਾਂ ਹੁੰਦਾ ਸੀ।
ਹਾਂ,
ਆਪਾਂ ਸਾਰੇ ਹੀ ਹੈ ਕਿ ਜਦੋਂ ਗਾਣਾ ਆਉਂਦਾ ਸੀ ਲੋਕੀ ਕਹਿੰਦੇ ਵਾਸ਼ਰੂਮ ਚੱਲੀਏ,
ਪਰ ਉਦੋਂ ਉਦੋਂ ਗਾਣੇ ਬਹੁਤ ਜ਼ਿਆਦਾ ਹੁੰਦੇ ਸੀਗੇ ਨਾ, ਤਾਂ ਹੁੰਦੇ।
ਜ਼ਿਆਦਾ ਹੁੰਦਾ ਸੀ। ਲੇਕਿਨ ਮੈਨੂੰ ਲੱਗਦਾ ਕਿ ਤੁਹਾਨੂੰ ਆਹ ਫਿਲਮ ਦੇ ਗਾਣੇ ਜਦੋਂ ਗਾਣੇ ਆਉਣਗੇ ਨਾ ਤਾਂ ਤੁਹਾਨੂੰ ਵਾਸ਼ਰੂਮ ਜਾਣ ਦੀ ਲੋੜ ਨਹੀਂ ਪੈਣੀ। ਤੁਹਾਨੂੰ ਲੱਗੇਗਾ ਕਿ ਮੈਂ ਆਹ ਗਾਣਾ ਵੇਖਾਂ ਪੂਰਾ ਵੇਖ ਕੇ, ਕਿਉਂਕਿ ਗਾਣਾ ਇੱਦਾਂ ਲਿੰਕ ਕੀਤਾ ਹੋਇਆ ਇਹਨਾਂ ਨੇ, ਡਾਇਰੈਕਟਰਸ ਨੇ ਬਹੁਤ ਅੱਛਾ ਕੰਮ ਕਿ ਪਹਿਲਾ ਸੀਨ ਹੈ, ਫਿਰ ਗਾਣਾ ਹੈ, ਗਾਣੇ ਤੋਂ ਬਾਅਦ ਜਿਹੜਾ ਸੀਨ ਹੈ ਉਹ ਬੜਾ ਇੰਪੋਰਟੈਂਟ ਹੈ। ਅਤੇ ਅਗਰ ਤੁਸੀਂ ਗਾਣੇ ਤੋਂ ਬਾਅਦ ਥੋੜ੍ਹਾ ਜਿਹਾ ਮਿਸ ਹੋ ਗਏ ਤਾਂ ਉਹ ਸੀਨ ਦਾ ਮਜ਼ਾ ਖਰਾਬ ਹੋ ਜਾਏਗਾ। ਅਤੇ ਇਸ ਕਰਕੇ ਉਹ ਗਾਣਿਆਂ ਦਾ ਲਿੰਕ ਹੈ, ਗਾਣੇ ਅੱਛੇ ਨੇ। ਅਤੇ ਬਸ ਉਹੀ ਗੱਲ ਹੈ, ਮੈਂ ਸਦਕੇ ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ ਜਾਵਾਂ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਸਦਕੇ ਸਦਕੇ ਰੰਗਲੇ ਮੇਰੇ ਪੰਜਾਬ ਤੋਂ, ਮੈਂ ਸਦਕੇ ਜਾਵਾਂ, ਮੈਂ ਵਾਰੇ ਵਾਰੇ ਜਾਵਾਂ ਪੰਜਾਬ ਤੋਂ, ਪੰਜਾਬ ਤੋਂ।
ਬਿਲਕੁਲ ਜੀ ਬਿਲਕੁਲ, ਰੂਹ ਦੀ ਖੁਰਾਕ ਇਸ ਕਰਕੇ ਕਿਹਾ ਜਾਂਦਾ ਹਾਂ।
ਬਸ ਜੀ।
ਤਾਂ ਕੋਈ ਤੁਸੀਂ ਵੀ ਡਾਇਲੌਗ ਸੁਣਾ ਦਿਓ,
ਡਾਇਲੋਗ ਹੁਣ ਫਿਰ ਵਾਪਸ।
ਇਹ ਦਿਲ ਦੇ ਨੇੜੇ ਡਾਇਲੌਗ ਹੋਵੇ ਕੋਈ ਸੁਣਾ ਦਿਓ, ਬੇਬਾਕ ਹੋ ਕੇ ਸੁਣਾ ਦਿਓ।
ਹਾਂ,
ਹਾਂਜੀ ਹਾਂਜੀ ਮੈਂ ਐਕਚੁਅਲੀ ਅਪੀਲ ਹੀ ਕਰਨਾ ਚਾਹਾਂਗੀ ਮੇਰੀ ਆਡੀਅੰਸ ਨੂੰ, ਇਸ ਲਈ ਮੈਂ ਮੇਰੀ ਫਿਲਮ ਦੇ ਨਾਲ, ਮੇਰੀ ਅਪੀਲ ਦੇ ਨਾਲ ਜੁੜੀਆਂ ਹੋਈਆਂ ਕੁਛ ਲਾਈਨਸ ਨੇ, ਉਹੀ ਮੈਂ ਸੁਣਾ ਦਿੰਦੀ ਹਾਂ। ਹੁਣੇ ਮੈਂ ਸੁਣਾਈਆਂ ਵੀ ਸੀ ਪਹਿਲਾਂ ਤੇ ਵਾਪਸ ਮੈਂ ਹਾਂਜੀ, ਡਿਫਰੈਂਟ ਮੈਨੂੰ ਯਾਦ ਨਹੀਂ ਹੈ।
ਕੋਈ ਡਿਫਰੈਂਟ ਡਿਫਰੈਂਟ ਸੁਣਾ ਦਿਓ, ਕੋਈ ਹੋਰ ਸੁਣਾ ਦਿਓ। ਚਲੋ ਜਿਹੜੀ ਜਿਹੜੀ ਯਾਦ ਹੈ ਉਹ ਸੁਣਾ ਦਿਓ।
ਉਹ ਤੁਸੀਂ ਉਹ ਸੁਣਾ ਦਿਓ, ਉਹ ਤੋਂ ਕੀ ਹੈ, ਉਹ ਕੀ ਸੀ, ਉਦੋਂ ਤੱਕ ਤੂੰ ਬਦਲ ਜਾਏਗਾ, ਕੀ ਸੀ ਉਹ ਤਾਂ ਡਾਇਲੋਗ।
ਹਾਂ ਹਾਂ, ਮੈਂ ਤੈਨੂੰ ਕਿਹਾ ਸੀ ਨਾ Majnoo ਕਿ ਤੂੰ ਬਦਲ ਜਾਏਗਾ, ਬਦਲ ਗਿਆ ਨਾ ਤੂੰ। ਨਹੀਂ, ਹਾਂਜੀ।
ਤਾਂ ਬਿਲਕੁਲ ਜੀ, ਸਿਮਰਨ ਭਾਰਦਵਾਜ ਵੀ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਮ, ਕੀ ਕਹੋਗੇ ਐਜ਼ ਅ ਸਿੰਗਰ, ਕਿਸ ਤਰ੍ਹਾਂ ਦਾ ਤੁਸੀਂ ਇੱਥੇ ਵਿੱਚ ਗਾਣੇ ਗਾਏ ਨੇ ਤੇ ਕਿਹੜਾ ਗਾਣਾ ਜਿਹੜਾ ਕਿ ਦਿਲ ਦੇ ਕਰੀਬ ਰਿਹਾ?
ਸਾਰੇ ਗਾਣੇ ਦਿਲ ਦੇ ਕਰੀਬ ਨੇ ਕਿ ਗੁਰਮੀਤ ਜੀ ਮਿਊਜ਼ਿਕ ਹੀ ਇੰਨਾ ਅੱਛਾ, ਗੁਰਮੀਤ ਜੀ ਦਾ ਮਿਊਜ਼ਿਕ ਹੀ ਇੰਨਾ ਅੱਛਾ ਹੈ ਕਿ ਮਤਲਬ ਰੂਹ ਰੂਹ ਨਾਲ ਅਟੈਚ ਹੁੰਦਾ ਹੈ ਗਾਣਾ।
ਹੂੰ ਤੇ ਸਾਰੇ ਸੁਣਾ ਦਿਓ ਫਿਰ ਫਟਾਫਟ। ਹਾਂ ਹਾਂ ਹੂੰ ਹੂੰ
ਤੇ ਮੈਂ ਆਲਰੇਡੀ ਦੋ ਗਾਣੇ ਗਾ ਚੁੱਕੀ ਹਾਂ, ਤੀਸਰਾ ਮੈਂ ਗੁਰਮੀਤ ਜੀ ਦੇ ਨਾਲ ਹੀ ਗਾਵਾਂਗੀ।
ਹੂੰ
ਤੁਸੀਂ ਪਲੀਜ਼ ਇੱਕ ਵਾਰੀ ਮੇਰੇ ਨਾਲ ਆਓ,
ਕਿਹੜਾ ਕਿਹੜਾ ਸੁਣਾਉਣਾ?
ਸਾਥ ਦਿਓ ਗੁਰਮੀਤ ਜੀ, ਗੁਰਮੀਤ
ਨਾਲ ਸਾਥ ਦਿਓ ਮੇਰਾ।
ਆਓ ਆਓ, ਚਲੋ ਲਿਆਓ ਜੀ ਇੱਧਰ, ਸੁਣਾਓ ਸੁਣਾਓ।
ਜੀ ਸਾਥ ਦੇ ਦਿਓ ਫਟਾਫਟ, ਇੱਧਰ ਆ ਜਾਓ।
ਹਾਂਜੀ, ਆਓ ਆਓ, ਚਲੋ ਸੁਣਾਓ, ਚਲੋ ਇੱਧਰ ਆਓ
ਹਾਂਜੀ ਜੀ,
ਤੇ
ਜੀ, ਆਓ, ਚਲੋ ਚਲੋ।
ਕਰੋ ਜੀ ਸ਼ੁਰੂਆਤ, ਕਰੋ ਜੀ ਸ਼ੁਰੂਆਤ।
ਤੇ ਹਾਂਜੀ ਹਾਂਜੀ ਤੇ ਇਸ ਇਸ ਪਿਕਚਰ ਦਾ ਗਾਣਾ ਹੈ ਕਮਲ ਖਾਨ ਜੀ ਦੇ ਨਾਲ ਹੈ ਬੇਦਰਦੀਆ,
ਗੁਰਪਾਈ ਨਾਲ। ਹੂੰ
ਹਾਂ,
ਤੇ ਅਸੀਂ ਉਹਦੀਆਂ ਦੋ ਲਾਈਨਾਂ ਗਾਵਾਂਗੇ। ਪਿਆਰ ਤੈਨੂੰ ਕੀਤਾ ਸੀ ਸ਼ੁਦਾਈਆਂ ਦੇ ਵਾਂਗੂ, ਵਕਤ ਤੈਨੂੰ ਦਿੱਤਾ ਸੀ ਸ਼ਦਾਈਆਂ ਦੇ ਵਾਂਗੂ ਤੂੰ ਨਾ ਜਾਣਿਆ,
ਮੈਨੂੰ ਯਾਦ ਨਹੀਂ। ਤੂੰ ਨਾ ਜਾਣਿਆ ਅਸੀਂ ਕੀ ਹਾਰਿਆ,
ਸਾਡੇ ਤੇ ਕਿਹੜਾ ਟੁੱਟਿਆ ਪਹਾੜਿਆ, ਤੇਰੇ ਹੋ ਕੇ ਨਾ ਤੇਰੇ ਹੋ ਪਾਏ, ਪਲ ਵਿੱਚ ਕਰਤਾ ਪਰਾਏ, ਤੂੰ ਤਾਂ ਕੀਤੀਆਂ ਮਨ ਮਰਜ਼ੀਆਂ, ਬੇਦਰਦੀਆਂ ਬੇਦਰਦੀਆਂ
ਬੇਦਰਦੀਆ ਬੇਦਰਦੀਆ
ਬੇਦਰਦੀਆਂ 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 ਬੇਦਰਦੀਆਂ।
ਤੁਹਾਡੀ ਬੌਂਡਿੰਗ ਦੇਖ ਕੇ ਲੱਗ ਰਿਹਾ ਫਿਲਮ ਹਿੱਟ ਹੀ ਆ।
Thank you.
Thank you so much sir, thank you.
ਪਰਿਵਾਰ ਹੈ ਸਰ, ਫੈਮਿਲੀ ਆ, ਐਕਚੁਅਲੀ ਫੈਮਿਲੀ ਆ।
ਬਿਲਕੁਲ ਫੈਮਿਲੀ ਪ੍ਰੋਜੈਕਟ ਹੈ।
ਜੀ ਸਰ, ਕਰ ਦਿਓ ਇੱਕ ਅਪੀਲ ਕਰ ਦਿਓ ਫਿਰ ਬਾਈ।
ਅੱਛਾ, ਅਪੀਲ ਅਪੀਲ ਬਾਈ ਮਾਰਚ ਲਈ ਅਪੀਲ ਹੈ ਜੀ, ਸਾਰੇ ਇਸ ਫਿਲਮ ਨੂੰ ਜ਼ਰੂਰ ਦੇਖਣ ਜਾਓ। ਤੇ ਕਈ ਬੰਦੇ ਆ ਪੁੱਛਦੇ ਆ ਕਿ ਅਸੀਂ ਕਿਉਂ ਜਾਈਏ, ਮੇਨ ਤੇ ਆਹੀ ਹੈ ਨਾ ਮੁੱਦਾ, ਕਿਉਂਕਿ ਇਹ ਮਹੀਨੇ 'ਚ ਚਾਰ ਫਿਲਮਾਂ ਆ ਰਹੀਆਂ punjabi, ਔਰ ਉਸ ਤੋਂ ਬਾਅਦ ਚਾਰ ਫਿਲਮਾਂ ਫਿਲਮਾਂ ਬਾਲੀਵੁੱਡ ਦੀ ਵੀ ਆ ਰਹੀਆਂ, ਹੋਰ ਵੀ ਬੜਾ ਕੁਛ ਆ ਰਿਹਾ, ਤੇ ਅੱਠ ਫਿਲਮਾਂ ਤੇ ਕਿਸੇ ਕੋਲ ਇੰਨਾ ਪੈਸਾ ਨਹੀਂ ਹੈਗਾ ਅੱਜ ਦੀ ਜੇਬ 'ਚ ਜੇਬ 'ਚ ਕਿ ਆ ਅਸੀਂ ਫਿਲਮ ਕਿਉਂ ਵੇਖਣ ਜਾਈਏ। ਤੇ ਮੇਰੀ ਰਿਕੁਐਸਟ ਹੈ ਕਿ ਆਹ ਫਿਲਮ ਤੁਸੀਂ ਐਸ ਕਰਕੇ ਵੇਖਣ ਜਾਓ ਕਿ ਅਗਰ ਤੁਸੀਂ ਮਿਊਜ਼ਿਕ ਨੂੰ ਪਿਆਰ ਕਰਦੇ ਹੋ ਤੇ ਜ਼ਰੂਰ ਵੇਖਣ ਜਾਓ, ਤੇ ਅਗਰ ਤੁਸੀਂ ਨਵੀਂ ਜਿਹੜੀ ਹੀਰੋਇਨ ਸਾਡੀ ਹੈ ਕਿਰਨ ਸ਼ੇਰਗਿੱਲ, ਜਿਹਨੇ ਬਹੁਤ ਅੱਛਾ ਕੰਮ ਕੀਤਾ ਹੋਏਗਾ, ਤੇ ਕਿਰਨ ਆਪਣੇ ਪ੍ਰੀਤ ਬਾਠ ਜੀ, ਇਹਨਾਂ ਨੇ ਤੇ ਬਹੁਤ ਸਾਰਾ ਕੰਮ ਕੀਤਾ ਔਰ ਬਹੁਤ ਅੱਛਾ ਕੰਮ ਕੀਤਾ, ਮਤਲਬ ਸਰਾਹਨਯੋਗ ਕੰਮ ਹੈ। ਤੇ ਸਿਮਰਨ ਭਾਰਦਵਾਜ, ਜਿਨ੍ਹਾਂ ਦਾ ਲੌਂਗ ਲਾਚੀ ਟੂ ਤੁਸੀਂ ਗਾਣਾ ਪਹਿਲੇ ਵੀ ਸੁਣਿਆ, ਠੀਕ ਹੈ, ਇਹਨਾਂ ਨੇ ਹੋਰ ਵੀ ਇਸ ਫਿਲਮ 'ਚ ਬਹੁਤ ਸਾਰੇ ਗਾਣੇ ਗਾਏ ਆ। ਡਾਇਰੈਕਟਰ ਨੇ ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਤੇ ਇੱਕ ਕੁੱਲ ਮਿਲਾ ਕੇ ਇੱਕ ਪੈਕੇਜ ਆਫ ਵਰਕ ਹੁੰਦਾ ਨਾ ਜਿਹੜਾ, ਇੱਕ ਜਿਹਨੂੰ ਕਹਿੰਦੇ ਨਾ ਛੋਟੇ ਪੈਕੇਟ 'ਚ ਇੱਕ ਬਹੁਤ ਵੱਡਾ ਧਮਾਕਾ, ਤੇ ਅਸੀਂ ਆਹ ਕੋਸ਼ਿਸ਼ ਕੀਤੀ ਕਿ ਛੋਟੇ ਪੈਕੇਟ 'ਚ ਬਹੁਤ ਵੱਡਾ ਧਮਾਕਾ ਹੋਵੇ।
ਧਮਾਕਾ ਕਰਨ।
ਸੋ ਉਹ ਧਮਾਕਾ ਹੈ, ਤੇ ਅਗਰ ਉਹ ਧਮਾਕੇ ਦਾ ਲੁਤਫ ਉਠਾਉਣਾ ਚਾਹੁੰਦੇ ਹੋ ਦੀਵਾਲੀ ਤੋਂ ਪਹਿਲਾਂ ਤੇ ਜ਼ਰੂਰ ਜਾਓ।
ਤਾਂ ਬਿਲਕੁਲ ਜੀ, ਉਹ ਵੱਡੀ ਜਿਹੜੀ ਕਿ ਅਪੀਲ ਕੀਤੀ ਜਾ ਰਹੀ ਹੈ, ਜਿਹੜੀ ਕਿ ਬਾਈ ਮਾਰਚ ਨੂੰ ਇਹ ਮੂਵੀ ਰਿਲੀਜ਼ ਹੋਣ ਜਾ ਰਹੀ ਆ। ਤਾਂ ਮੇਰੇ ਨਾਲ ਇਹ ਫਿਲਮ ਦੇ ਸਿਤਾਰੇ ਨੇ ਜਿਹੜੇ ਇੱਥੇ ਪਹੁੰਚੇ ਨੇ ਤੇ ਇਹੀ ਅਪੀਲ ਕਰ ਰਹੇ ਨੇ ਵੀ ਜ਼ਰੂਰ ਜਿਹੜੀ ਕਿ ਉਹ ਮੂਵੀ ਦੇਖੋ ਔਰ ਮੂਵੀ ਦਾ ਕੰਟੈਂਟ ਬਹੁਤ ਵਧੀਆ ਹੈ ਤੇ ਮੂਵੀ ਸਾਰਿਆਂ ਨੂੰ ਬਹੁਤ ਪਸੰਦ ਆਉਣ ਵਾਲੀ ਹੈ। ਮੰਝੇ ਹੋਏ ਕਲਾਕਾਰ ਸ਼ਵਿੰਦਰ ਮਾਹਲ ਨੇ, ਜੋ ਕਿ ਇਸ ਫਿਲਮ ਦਾ ਮੁੱਖ ਹਿੱਸਾ ਵੀ ਨੇ, ਕਿਉਂਕਿ ਸਾਢੇ ਤਿੰਨ ਸੌ ਤੋਂ ਜ਼ਿਆਦਾ ਫਿਲਮਾਂ ਜਿਹੜੀ ਕਿ ਉਹ punjabi ਕਰ ਚੁੱਕੇ ਨੇ, ਤਾਂ ਵੱਡਾ ਕਰੀਅਰ ਹੈ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਸਰ, ਇਹ ਮੂਵੀ ਜਿਹੜੀ Majnoo ਆ ਰਹੀ ਹੈ, ਕਿਸ ਤਰ੍ਹਾਂ ਦੀ ਮੂਵੀ?
ਇਹ ਇੱਕ ਟਰਾਇੰਗਲ ਸਬਜੈਕਟ ਹੈ, ਅਕਸਰ ਜਿਵੇਂ ਹੁੰਦੇ ਹੈ। ਔਰ ਸਭ ਤੋਂ ਪਹਿਲਾਂ ਤਾਂ ਜਿਹੜੀ ਐਂਟਰਟੇਨਮੈਂਟ ਫਿਲਮਾਂ ਜੋ ਵੀ ਬਣਾਉਂਦਾ ਪ੍ਰੋਡਿਊਸਰ ਬਣਾਉਂਦਾ ਇੱਕ ਐਂਟਰਟੇਨਮੈਂਟ ਵਾਸਤੇ, ਆਮ ਮਾਸਿਸ ਵਾਸਤੇ, ਤੇ ਉਹਨੂੰ ਮੁੱਖ ਰੱਖਦੇ ਹੋਏ ਇਹ ਫਿਲਮ ਬਣਾਈ ਗਈ ਹੈ। ਉਹਦੇ ਸਰਾਊਂਡਿੰਗ ਜਿਸ ਤਰ੍ਹਾਂ ਕਿਰਦਾਰ ਹੁੰਦੇ ਹੈ, ਹੀਰੋ ਦੇ ਫਾਦਰ, ਹੀਰੋਇਨ ਦੇ ਫਾਦਰ, ਮੈਨੂੰ ਵੀ ਸੈਕਿੰਡ ਹੀਰੋਇਨ ਦੇ ਫਾਦਰ ਜੋ ਇੱਕ ਐਨ ਆਰ ਆਈ ਕਰੈਕਟਰ ਹੈ, ਉਹਦਾ ਕਰਨ ਦਾ ਮੌਕਾ ਮਿਲਿਆ। ਸੋ ਇਹ ਮਜਨ Majnoo ਇੱਕ ਇਟਸੈਲਫ ਫੁੱਲ ਆਫ ਐਂਟਰਟੇਨਮੈਂਟ ਹੈ। ਸੋ ਬਾਈ ਤਰੀਕ ਨੂੰ ਇਹਦਾ ਰਿਲੀਜ਼ ਹੋ ਰਹੀ ਹੈ ਦਰਸ਼ਕਾਂ ਦੇ ਸਾਹਮਣੇ, ਤੇ ਅਸੀਂ ਸਾਰੇ ਪੋਜ਼ਿਟਿਵਿਟੀ ਲੈ ਕੇ ਚੱਲੇ ਹੋਏ ਹਾਂ ਕਿ hope for the best, film ਚੱਲਣੀ ਚਾਹੀਦੀ।
ਬਹੁਤ ਲੰਬਾ ਅ, ਤੁਹਾਡਾ ਕਰੀਅਰ ਰਿਹਾ ਹੈ ਮੂਵੀ ਵਿੱਚ, ਫਿ- ਫਿਲਮਾਂ ਵਿੱਚ, ਤਾਂ ਅ, ਤੁਸੀਂ ਕੀ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦੀ ਮੂਵੀ ਬਣੀ ਹੈ?
ਹਾਂ ਹਾਂ, ਨਹੀਂ, ਹਰ ਵੈਸੇ ਤਾਂ ਸਾਡੇ ਵਾਸਤੇ ਤਾਂ ਸਾਰੀ ਮੂਵੀਜ਼ ਇੱਕੋ ਜਿਹੀ ਹੁੰਦੀ ਸੀ, ਅਸੀਂ ਦੇਖੀ ਨਹੀਂ, ਅਸੀਂ ਤੇ ਅਜੇ ਆਪਣੇ ਆਪਣਾ ਕਿਰਦਾਰ ਨਿਭਾਇਆ, ਤੇ ਸਾਨੂੰ ਦਰਸ਼ਕ ਪਹਿਲਾਂ ਵੀ ਸਰਾਹੁੰਦੇ ਰਹੇ ਹੈ, ਪਿਆਰ ਕਰਦੇ ਰਹੇ ਹੈ, ਉਮੀਦ ਹੈ ਕਿ ਅੱਗੇ ਵੀ ਪਿਆਰ ਕਰਨਗੇ, ਕਿਉਂਕਿ ਮੈਂ ਔਰ ਜਦੋਂ ਵੀ ਹੈ ਆਪਣੇ ਕਿਰਦਾਰ ਦੇ ਉੱਤੇ ਜ਼ਿਆਦਾ ਧਿਆਨ ਦਿੰਦਾ ਮੈਂ।
ਬਹੁਤ ਦਮਦਾਰ ਆਵਾਜ਼ ਦੇ ਮਾਲਕ ਹੋ ਤੁਸੀਂ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਬਸ ਮੈਂ ਜੋ ਉੱਪਰ ਵਾਲੇ ਨੇ ਦਿੱਤਾ ਉਹ ਪਰੋਸ ਦਿੱਤਾ, ਕੋਈ ਖਾਸ ਨਹੀਂ।
ਹੂੰ ਤੇ ਹੁਣ ਬਾਈ ਤਰੀਕ ਨੇੜੇ ਆਉਣ ਵਾਲੀ ਹੈ, ਤਾਂ ਕਿਆ ਕੀ ਤੁਸੀਂ ਅਪੀਲ ਕੀ ਹੈ, ਮੈਸੇਜ ਕੀ ਹੈ ਦਰਸ਼ਕਾਂ ਨੂੰ, ਸਰੋਤਿਆਂ ਨੂੰ?
ਹਾਂ, ਮੈਸੇਜ ਇਹੀ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਤਾਂ ਬਹੁਤ ਅਰਸੇ ਤੋਂ ਫਿਲਮਾਂ ਚੰਗੀਆਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਦਰਸ਼ਕਾਂ ਨੂੰ, ਤੇ ਇਹ ਹੈ ਕਿ ਜਾ ਕੇ ਦਰਸ਼ਕ ਇਹ ਫਿਲਮ ਨੂੰ ਵੀ ਸਰਾਹੁਣ, ਦੇਖਣ ਤੇ ਇੰਜੋਏ ਕਰਨ, ਔਰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਨਿਰਾਸ਼ ਨਹੀਂ ਹੋਣਾ ਪਏਗਾ, ਜ਼ਰੂਰ ਦੇਖਣ।
ਜੀ।